ਜਿੱਥੇ ਅੱਜ ਤੜਕਸਾਰ ਹੋਈ ਭਾਰੀ ਬਾਰਿਸ਼ ਨੇ ਦੋਰਾਹਾ ਦੇ ਲੋਕਾਂ ਨੂੰ ਹੁਮਸ ਭਰੀ, ਪਸੀਨੇ ਭਰੀ ਗਰਮੀ ਤੋਂ ਰਾਹਤ ਦਵਾਈ ਹੈ, ਉੱਥੇ ਹੀ ਦੋਰਾਹਾ ਸ਼ਹਿਰ ਦੀਆਂ ਗਲੀਆਂ ਸੜਕਾਂ ਦੇ ਉੱਪਰ ਦੋ ਤੋਂ ਲੈ ਕੇ ਤਿੰਨ ਫੁੱਟ ਤੱਕ ਪਾਣੀ ਭਰ ਚੁੱਕਿਆ। ਕੋਈ ਵਾਰਡ, ਕੋਈ ਗਲੀ, ਕੋਈ ਸੜਕ ਇਸ ਤਰ੍ਹਾਂ ਦੀ ਨਹੀਂ ਹੋਵੇਗੀ ਜਿੱਥੇ ਇਹ ਪਾਣੀ ਨਾ ਭਰਿਆ ਹੋਵੇ। ਖੜ੍ਹੇ ਹਾਂ ਸਿੱਧੂ ਹਸਪਤਾਲ ਦੇ ਸਾਹਮਣੇ ਜੋ ਸੜਕ ਹੈ, ਉਸ ਦੇ ਉੱਪਰ ਦੋ ਤੋਂ ਲੈ ਕੇ ਤਿੰਨ ਫੁੱਟ ਤੱਕ ਪਾਣੀ ਭਰਿਆ ਹੋਇਆ। ਪਾਣੀ ਕਿਉਂ ਭਰਦਾ, ਇਸ ਉੱਪਰ ਵੀ ਕਈ ਵੀਡੀਓਜ਼ ਪਾ ਚੁੱਕੇ ਹਾਂ। ਜੋ ਸਾਹਮਣੇ ਦੁਕਾਨਾਂ ਨੇ, ਇਹ ਦੁਕਾਨਾਂ ਦੇ ਬਿਲਕੁਲ ਅੱਗੇ ਇੱਕ ਨਾਲਾ ਬਣਿਆ ਹੋਇਆ ਸੀ ਜੋ ਅੱਗੇ ਜਾ ਕੇ ਡਰੇਨ ਵਿੱਚ ਖੁੱਲ੍ਹਦਾ ਹੈ। ਉਹੀ ਡਰੇਨ ਜਿਸ ਦੀ ਪਿਛਲੇ ਕੁਝ ਮਹੀਨੇ ਪਹਿਲਾਂ ਬੱਤੀ ਲੱਖ ਰੁਪਏ ਦੇ ਕੇ ਸਫਾਈ ਕਰਾਈ ਗਈ ਹੈ। ਉਸ ਡਰੇਨ ਵਿੱਚ ਨਾਲਾ ਖੁੱਲ੍ਹਦਾ ਸੀ, ਪਰੰਤੂ ਦੁਕਾਨਦਾਰਾਂ ਨੇ ਇਹ ਨਾਲ ਨਾਲਾ ਬੰਦ ਕਰ ਦਿੱਤਾ ਹੈ। ਇਸ ਉੱਪਰ ਵੱਡੇ ਵੱਡੇ ਥੜੇ ਬਣਾ ਦਿੱਤੇ ਨੇ, ਜਿਸ ਕਰਕੇ ਇਹ ਨਾਲਾ ਪਾਣੀ ਨਹੀਂ ਖਿੱਚਦਾ, ਬੰਦ ਹੈ ਅਤੇ ਪਾਣੀ ਇਸ ਰੋਡ ਦੇ ਉੱਪਰ ਖੜ੍ਹ ਜਾਂਦਾ ਹੈ। ਇਸ ਤਰ੍ਹਾਂ ਲੱਗਦਾ ਹੈ ਕਿਸੇ ਨੇ ਨਹਿਰ ਦੇ ਵਿੱਚ ਬੋਰਡ ਲਗਾ ਦਿੱਤੇ ਹੋਣ ਜਾਂ ਕੋਈ ਕਿਸੇ ਨਦੀ ਦੇ ਕਿਨਾਰੇ ਖੜ੍ਹੇ ਹੋਈਏ। ਬਹੁਤ ਹੀ ਬਦਤਰ ਹਾਲਤ ਨੇ ਦੋਰਾਹੇ ਦੇ। ਇਹ ਸਿਰਫ ਇੱਕ ਰੋਡ ਨਹੀਂ ਹੈ, ਦੋਰਾਹੇ ਦੇ ਜ਼ਿਆਦਾਤਰ ਵਾਰਡਾਂ ਦੇ ਵਿੱਚ ਇਹੀ ਹਾਲਾਤ ਮਿਲਣਗੇ। ਆਓ ਤੁਹਾਨੂੰ ਸ਼ਹਿਰ ਦੇ ਦੂਸਰੇ ਪਾਸੇ ਰਾਜਵੰਤ ਹਸਪਤਾਲ ਦੇ ਜੋ ਅੱਗੇ ਸੜਕ ਹੈ, ਉਸ ਉੱਪਰ ਲੈ ਚੱਲਦੇ ਹਾਂ। ਇਸ ਦੇ ਵੀ ਇਹੀ ਹਾਲਾਤ ਨੇ। ਇਸ ਦੇ ਨਾਲ ਇੱਕ ਨਾਲਾ ਬਣਿਆ ਹੋਇਆ ਜੋ ਜਾ ਕੇ ਡਰੇਨ ਵਿੱਚ ਖੁੱਲ੍ਹਦਾ ਸੀ। ਇਸ ਪਾਣੀ ਨੂੰ ਨਿਕਾਸ ਕਰਨ ਲਈ ਇੱਕ ਮੋਟਰ ਵੀ ਲਗਾਈ ਹੋਈ ਸੀ, ਪਰੰਤੂ ਨਾ ਉਹ ਮੋਟਰ ਹੈ ਅਤੇ ਨਾ ਹੀ ਇਹ ਜੋ ਨਾਲਾ ਇਹ ਪਾਣੀ ਨੂੰ ਖਿੱਚ ਰਿਹਾ, ਜਿਸ ਕਰਕੇ ਇਸ ਸੜਕ ਦੇ ਉੱਪਰ, ਰਾਜਵੰਤ ਰੋਡ ਦੇ ਉੱਪਰ ਵੀ ਦੋ ਤੋਂ ਲੈ ਕੇ ਤਿੰਨ ਫੁੱਟ ਤੱਕ ਪਾਣੀ ਭਰ ਜਾਂਦਾ ਹੈ, ਜਿਸ ਕਰਕੇ ਲੋਕਾਂ ਨੂੰ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦੇ ਨਾਲ ਹੀ ਜੋ ਇਸ ਦੇ ਸਾਹਮਣੇ ਨਗਰ ਹੈ, ਸੁੰਦਰ ਨਗਰ ਹੈ, ਉਸ ਦੀ ਕੋਈ ਗਲੀ ਨਹੀਂ ਹੋਵੇਗੀ ਜਿੱਥੇ ਤਿੰਨ ਤਿੰਨ ਫੁੱਟ ਪਾਣੀ ਨਾ ਭਰਿਆ ਹੋਵੇ। ਲੋਕ ਆਪਣੇ ਘਰਾਂ ਵਿੱਚ ਕੈਦ ਹੋ ਜਾਂਦੇ ਨੇ। ਸੋ ਇਹ ਤਾਂ ਹਾਲਾਤ ਨੇ ਦੋਰਾਹਾ ਨਗਰ ਕੌਂਸਲ ਦੇ ਸੀਵਰੇਜ ਸਿਸਟਮ।